ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ ਹੁਣ। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ।
ਪੰਜਾਬ ਦੀ ਮਾਨ ਸਰਕਾਰ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ 1000 ਨਹੀਂ ਬਲਕਿ ਹੁਣ 1100 ਰੁਪਇਆ ਪਾਵੇਗੀ। ਇਹ ਵੱਡਾ ਐਲਾਨ ਤੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਨੇ ਧੂਰੀ ਦੇ ਵਿੱਚ ਦਿੱਤਾ ਹੈ ਤੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਨੇ ਸਕੀਮਾਂ ਤੇ ਪਲਾਨ ਜਿਹੜਾ ਹੈ ਤਿਆਰ ਕਰ ਲਿਆ ਹੈ ਤੇ ਜਲਦੀ ਹੀ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ 1000 ਨਹੀਂ ਬਲਕਿ 1100 ਰੁਪਏ ਆਉਣਗੇ ਹਰ ਮਹੀਨੇ।
ਜੇ 5 ਲੱਖ ਟਿਊਬਵੈੱਲ ਬੰਦ ਹੋ ਗਿਆ ਤਾਂ ਆਪਣੇ ਕੋਲੇ 6 ਤੋਂ 7000 ਕਰੋੜ ਬਚ ਜਾਊਗਾ 18 ਚੋਂ, ਤੇ 5500 ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ 6 ਤੋਂ 7000, ਖਰਚਣਾ 5500। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ। ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪ੍ਰਮਾਤਮਾ ਦਾ ਸ਼ੁਕਰ ਕਰਦਾ, ਪ੍ਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ, ਕਰਾਂਗੇ। ਨਾ ਮੈਂ ਕਿਸੇ ਖੱਡਾਂ 'ਚ ਹਿੱਸਾ ਪਾਉਣਾ, ਨਾ ਹੋਟਲਾਂ 'ਚ, ਨਾ ਢਾਬਿਆਂ 'ਚ, ਨਾ ਬੱਸਾਂ 'ਚ। ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਵਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ, ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ।
ਉਹ ਕਰੂੰਗਾ ਮੈਂ ਕੰਮ। ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ। ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਸੋ ਵੀਰੋ, ਆਹ ਮੈਂ ਸੋਚ ਰਿਹਾ ਲੋਕਾਂ ਵਾਸਤੇ ਆਉਣ ਵਾਲੇ।